ਗੁਆਂਢੀਆਂ ਨੇ ਕਿਸੇ ਪ੍ਰੋਗਰਾਮ ਤੇ ਨਾ ਸੱਦਿਆ ਹੋਵੇ ਤੇ ਐਦਾਂ ਭੰਗੜੇ ਪਾਉਂਦਾ, ਆਵਾਜ਼ ਉਧਰੋਂ ਆਉਂਦੀ ਡੀਜੇ ਦੀ ਤੇ ਭੰਗੜੇ ਇੱਧਰ ਪੈਂਦਾ। ਵੇਖੋ, ਵੇਖਣ ਦਾ ਮੂੰਹ ਚੁੱਕ ਕੇ ਦੋਵੇਂ ਜਾਣੇ। ਹੁਣ ਉੱਚੀ ਉੱਚੀ ਰੌਲਾ ਪਾਓ ਜਿੰਨਾ ਪਾਇਆ ਜਾਂਦਾ, ਕਿਸੇ ਨੂੰ ਨਹੀਂ ਸੁਣਨਾ। ਪਾਲਾ ਜਿੰਨਾ ਰੌਲਾ ਪਾਇਆ ਜਾਂਦਾ, ਕਿਸੇ ਨੂੰ ਨਹੀਂ ਸੁਣਨਾ। ਅਸੀਂ ਸਾਡੇ ਘਰ ਪਕੌੜੇ ਆਏ ਤੇ ਕੱਲ ਭੱਜੀ ਭੱਜੀ ਗਈ ਜਾ ਕੇ ਖਾਣ, ਉਦੋਂ ਪਤਾ ਲੱਗਾ ਜਦੋਂ ਖੱਟਾ ਨਿਕਲਿਆ।
ਮੈਂ ਕਿਹਾ ਸ਼ਾਇਦ ਫਰਿੱਜ 'ਚ ਰੱਖੀ।
ਕੀ ਹੋਇਆ ਸੀ?
ਇਹ ਇੰਨਾ ਕੀ ਮੂੰਹ 'ਚ ਪਾਇਆ ਤੇ ਉਹ
ਹਾਂ,
ਅ ਕਰਦੇ ਪਹਿਲਾਂ
ਬੜੀ
ਫੇਰ ਉਹ ਕੀ ਕਰਨਾ।
ਉਧਰ ਨੂੰ ਭੱਜੇ, ਇਹ ਵੀ ਨਹੀਂ ਚੇਤਾ ਵੀ ਉਹ ਗਾੜੀ ਤੇ ਟੂਟੀਆਂ ਹੀ ਨਿਕਲਦੀਆਂ ਫੇਰ ਇੱਧਰ।
ਛੇਤੀ ਗਈ ਮੈਂ। ਆਂਦੀ ਨਹੀਂ, ਉੱਥੇ ਜਾ ਕੇ ਚੁਗਲੀ ਕਰਕੇ ਆਉਣੀ।
ਹਾਂ,
ਆਈ ਨਾ ਵੀ ਬੰਦੇ ਨੂੰ ਭੁੱਖ ਨਹੀਂ ਵਿਗਾਉਣੀ ਚਾਹੀਦੀ।
ਉਹ ਤੇ ਮੈਂ ਚੱਲ ਇਹ ਸੋਚਿਆ, ਮੈਂ ਕਿਹਾ ਚੱਲ ਪਏ ਆ ਤੇ ਚੱਲ ਖਾ ਕੇ ਵੇਹਨੇ ਭਲਾ ਸਹੀ ਆ।
ਹਾਂ, ਉਹ ਚਾਚੇ ਤੇਰੇ ਦਾ ਨਾ
ਇਹਨੇ ਦੱਸਿਆ ਮੈਨੂੰ ਤਾਂ ਮੈਨੂੰ ਫੇਰ ਮੈਂ ਕਿਹਾ ਵੀ ਖੱਟਾ ਖੱਟਾ ਟੇਸਟ ਤੇ ਆਉਣ ਡਿਆ।
ਲੱਗਣ ਦਿਆ, ਬਾਅਦ ਚ ਪਤਾ ਲੱਗਾ ਵੀ ਖੱਟਾ ਆਣਾ, ਪਹਿਲਾਂ ਨਹੀਂ ਲੱਗਾ।
ਹੂੰ।
ਨਹੀਂ। ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਸਾਡੇ ਵੱਲੋਂ ਸਾਰਿਆਂ ਨੂੰ। ਅੱਜ ਵਲੌਗ ਦੀ ਸ਼ੁਰੂਆਤ ਆਪਾਂ ਕਰਨ ਲੱਗੇ ਆ ਬੜੇ ਟਾਈਮ ਬਾਅਦ। ਤਿੰਨ ਚਾਰ ਦਿਨ ਹੋ ਗਏ ਆ ਵਲੌਗ ਜਿਹੜਾ ਵਾ ਆਪਾਂ ਬਣਾਇਆ ਹੀ ਨਹੀਂ, ਜੀ ਨਹੀਂ ਕਰਦਾ ਪਤਾ ਨਹੀਂ ਕਿਉਂ। ਤੇ ਅੱਜ ਮੈਂ ਕਿਹਾ ਚੱਲ ਵਲੌਗ ਸ਼ੁਰੂ ਕਰ ਲਈਏ। ਤੇ ਚਲੋ ਜਿੰਨੇ ਕੁ ਭੈਣ ਭਰਾ ਵੇਖਦੇ ਉਹਨਾਂ ਨੂੰ ਇੰਤਜ਼ਾਰ ਹੁੰਦਾ ਕਿ ਵਲੌਗ ਨਹੀਂ ਆਇਆ।
ਯਾ ਯਾ ਯਾ।
ਤੇ ਇੱਧਰ ਵੇਖੋ, ਅੱਜ ਮੈਂ ਤੁਹਾਨੂੰ ਇੱਕ ਬੜੀ ਵਧੀਆ ਚੀਜ਼ ਵਿਖਾਉਣੀ ਆ। ਅੱਜ ਮੇਰਾ ਪੁੱਤ ਬਣਿਆ ਨਿਹੰਗ ਸਿੰਘ।
ਮਨਜੋਤ ਮਾਤਾ ਵੀ ਘਰੇ ਹੀ ਆ,
ਕੀ ਕਰਨਾ ਵਾ, ਕੀ ਕਹਿਣਾ ਤੂੰ?
ਵਿਹਲਾ ਹੀ ਆ।
ਆਂਦਾ ਉਹ ਛੱਡ ਆਊਗਾ।
ਪਤਾ ਨਹੀਂ ਜਾਣਾ ਵਾ।
ਅੱਜ ਸਾਡੇ ਪਿੰਡ ਹੈਗਾ ਨਗਰ ਕੀਰਤਨ ਸ਼੍ਰੀ ਗੁਰੂ ਅਰਜ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਤੇ ਉਹ ਜਾਣਾ ਚੋਹਲਾ ਸਾਹਿਬ। ਤੇ ਇੱਧਰ ਵੇਖੋ, ਵਾਹ, ਅੱਜ ਮੇਰੇ ਪੁੱਤ ਨੇ ਪਾਇਆ ਵਾ ਚੋਲਾ ਦੇ ਨਾਲੇ ਬੰਨਿਆ ਦਮਾਲਾ। ਚੱਲਿਆ ਵਾ
ਹਾਂਜੀ ਮੰਮਾ ਕਿਉਂ
ਮਨਜੋਤ ਨੂੰ ਪੁੱਛ ਲਾ।
ਮਨਜੋਤ ਨੂੰ ਵਾਲਾ ਲੈ ਆ, ਫਿਰ ਉਹਨੂੰ ਪੁੱਛ ਕੇ ਤੇ ਫਿਰ ਦੱਸ ਕੇ ਜਾਈਂ, ਨਹੀਂ ਤੇ ਪਾਪਾ ਵਿਚਾਰੇ ਵੇਖਣਗੇ। ਅੱਜ ਗਰੁੱਪ ਜਾਣਾ ਡਿਊਟੀ ਤੇ ਉਹਨਾਂ ਨੂੰ ਛੱਡ ਕੇ ਆਉਣਾ ਸੀ ਅੱਡੇ ਤੇ। ਤੇ ਕਹਿੰਦਾ ਮੈਨੂੰ ਛੇਤੀ ਹੈ, ਮੈਂ ਇਹ ਨਗਰ ਕੀਰਤਨ ਬਾਰਾਂ ਵਜੇ ਤੁਰਨਾ ਜੇ।
ਆਹੋ।
ਇਹਨੇ ਪਹਿਲਾਂ ਜਾ ਕੇ ਉੱਥੇ ਉਂਝ ਹੀ ਤੁਰੇ ਫਿਰਨਾ। ਨਿਆਣਿਆਂ ਨੂੰ ਚਾਅ ਹੀ ਹੁੰਦਾ ਬਸ, ਤੇ ਹੋਰ ਗੱਲ ਕੋਈ ਨਹੀਂ ਆ। ਤੇ ਚਲੋ ਹੁਣ ਆਪਾਂ ਵਲੌਗ ਦੀ ਸ਼ੁਰੂਆਤ ਕਰ ਲਈ। ਹੁਣ ਆਪਾਂ ਪ੍ਰਸ਼ਾਦਾ ਪਾਣੀ ਪਕਾ ਕੇ ਤੇ ਖਵਾਈਏ ਸਰਦਾਰ ਸਾਹਿਬ ਹੋਣਾ ਨੂੰ, ਨਹੀਂ ਤੇ ਸਰਦਾਰ ਸਾਹਿਬ ਹੋਣਾ ਦਾ ਪਾਰਾ ਜਿਹੜਾ ਹਾਈ ਹੋ ਜਾਣਾ ਹਨਾ ਸਰਦਾਰ ਸਾਹਿਬ ਹੋਣਾ।
ਹੂੰ।
ਹੂੰ ਤੇ ਹੁਣ ਮੈਂ ਪ੍ਰਸ਼ਾ
ਟਾਈਮ ਬਹੁਤ ਘੱਟ ਆ, ਕੰਮ ਬਹੁਤ ਵੱਧ ਆ, ਇਸ ਕਰਕੇ।
ਹਾਂ ਤੇ ਇਹਨਾਂ ਜਿਹੜਾ ਡਿਊਟੀ ਆਏ ਥੋੜਾ ਟਾਈਮ ਨਾਲ ਜਾਣਾ ਸੀਗਾ, ਇਸ ਕਰਕੇ ਮੈਂ ਹੁਣ ਰੋਟੀ ਬਣਾ ਲਾਂ। ਰੋਟੀ ਬਣਾ ਕੇ ਖਵਾ ਕੇ ਤੇ ਫਿਰ ਆਪਾਂ ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ। ਸਾਰੀ ਦਿਹਾੜੀ ਮੈਂ ਇਕੱਲੀ ਹੈਂ,
ਨਾਲੇ ਸਾਰੀ ਦੁਨੀਆ ਤੇਰੇ ਨਾਲ।
ਸਾਰੀ ਦੁਨੀਆ ਮੇਰੇ ਨਾਲ ਘਰੇ ਬੈਠੀ ਆ, ਆਪੋ ਆਪਣੇ ਘਰਾਂ 'ਚ ਆ।
ਛੱਡ ਆਉਂਦੇ ਆ।
ਛੱਡ ਆਊਗਾ, ਚੱਲ ਧਿਆਨ ਨਾਲ, ਤੇ ਪਾਣੀ ਠੰਡਾ ਤੇ ਲਿਆ ਕੇ ਦੇ ਜਾਂਦਾ ਪਾਪਾ ਨੂੰ।
ਚੱਲ ਕੋਈ ਨਹੀਂ, ਰਹਿਣ ਦੇ, ਜਾ ਤੂੰ।
ਉਹ ਆਖਾਂ
ਪਾਓ ਬਰਫ ਦੇ ਦੰਦ ਲੋ।
ਲੈ ਆਂਦਾ ਪਾਓ ਬਰਫ ਦੇ ਆਨੰਦ ਲਓ। ਚਲੋ ਗਾਇਸ, ਹੁਣ ਆਪਾਂ ਰੋਟੀ ਬਣਾ ਲਈਏ, ਫਿਰ ਮਿਲਦੇ ਥੋੜੀ ਦੇਰ ਬਾਅਦ।
ਕੋਈ ਟੁੱਟ ਗਿਆ।
ਤੇ ਲਓ ਗਾਇਸ, ਦੁਪਹਿਰ ਦਾ ਟਾਈਮ ਹੋ ਗਿਆ ਹੈ ਦੋ ਵਜੇ ਦਾ ਤੇ ਆਪਾਂ ਬਣਾਉਣ ਲੱਗੇ ਚਾਹ ਤੇ ਨਾਲੇ ਬਣਾਉਣ ਲੱਗੇ ਫੁੱਲ ਵੜੀਆਂ। ਫੁੱਲ ਵੜੀਆਂ ਪੈਂਦੇ ਹੀ ਸਾਰੇ ਵੇਖਣੀਆਂ ਫੁੱਲ ਕੇ ਆ ਜਾਂਦੀਆਂ ਨਾ।
ਹੂੰ।
ਤੇ ਪ੍ਰਾਹੁਣੇ ਆਏ ਆਪਣੇ ਘਰੇ ਤੇ ਮੈਂ ਕਿਹਾ ਚਲੋ ਚਾਹ ਦੇ ਨਾਲ ਦੁਪਹਿਰੇ ਕੁਛ ਨਾ ਕੁਛ ਚਾਹੀਦਾ ਹੀ ਹੁੰਦਾ ਖਾਣ ਨੂੰ, ਤੇ ਚੱਲ ਫੁੱਲ ਵੜੀਆਂ ਬਣਾ ਲੈਨੇ।
ਹੂੰ।
ਹਾਏ, ਬੜੀਆਂ ਗਰਮ ਹੋ ਗਈ ਆ ਪਲਾਸਟਿਕ ਦਾ।
ਹੂੰ। ਹੂੰ।
ਤੇ ਆਹ ਫੁੱਲ ਵੜੀਆਂ ਵੇਖ ਕੇ ਮੈਨੂੰ ਆਪਣੇ ਇੱਕ ਬਚਪਨ ਦੀ, ਆਹੋ ਮੈਨੂੰ ਵੀ ਉਹ ਮੈਂ ਇਹ ਨਾ ਵੇ ਇਹ ਪਛਾਣ ਰੱਖ ਕੇ ਕੱਢਣ ਡਈ ਆ, ਪਰ ਗਰਮ ਬੜਾ ਹੋ ਗਿਆ ਈ।
ਇਹ ਗੱਲ ਨਾ ਜਾਵੇ ਕਿਤੇ, ਥੱਲੇ ਉਹਦੀ ਨਾ ਨਿਕਲ ਜਾਵੇ।
ਇਹਦੇ 'ਚ ਮੈਂ ਥੋੜੀਆਂ ਪੈਣੀਆਂ, ਇਸ ਕਰਕੇ ਮੈਂ ਇਹਦੇ 'ਚ ਪਾਉਣ ਨਹੀਂ ਡਈ।
ਉਹ ਵੱਡਾ ਲੈਣਾ ਸੀ ਗੁਲਾਬੀ ਜਿਹਾ।
ਇੱਕ ਸਾਈਡ ਤੇ ਆਪਾਂ ਰੱਖ ਲਈ ਚਾਹ। ਆਹੋ, ਤੇ ਉਹ ਮੱਝਾਂ ਨੂੰ ਚੁਭਾਉਣਾ ਖੁਰਲੀ 'ਚ ਹਨਾ।
ਉਹ ਨਹੀਂ, ਐਵੇਂ ਦੋ ਦੋ ਚੀਜ਼ਾਂ ਲਈ ਜਾਣੀਆਂ।
ਆ ਵੇਖ ਕੇ ਨਾ ਮੈਨੂੰ ਇੱਕ ਗੱਲ ਯਾਦ ਆਉਂਦੀ ਬਚਪਨ ਦੀ ਆਪਣੇ, ਕਿ ਮੈਂ ਨਾ ਇੱਕ ਵਾਰੀ ਏਦਾਂ ਹੀ ਫੁੱਲ ਵੜੀਆਂ ਕੱਢਣ ਦੀ ਤੇ ਐਡਾ ਹੀ ਮੇਰੇ ਕੋਲ ਉਹ ਸੀਗਾ ਟੱਪ ਜਿਹਾ, ਮੈਂ ਕੱਢਣ ਦੀ ਤੇ ਤੇਰਾ ਮਾਮੂ ਨਾ ਰਸੋਈ 'ਚ ਬਾਰ-ਬਾਰ ਆਵੇ ਤੇ ਖਾਈ ਜਾਵੇ, ਖਾਈ ਜਾਵੇ, ਖਾਏ- ਜਿੰਨੀ ਵਾਰ ਆਵੇ ਉਨੀ ਵਾਰ ਮੁੱਠ ਭਰ ਕੇ ਲੈ ਜਾਏ ਤੇ ਖਾ ਲੇ। ਵੀ ਬਾਹਰ ਗਈ ਨਾ, ਬਾਹਰ ਵੀ ਜਾ ਕੇ ਜਦੋਂ ਰੱਖੀ ਖਾਣ ਵਾਸਤੇ ਤੇ ਉੱਥੇ ਵੀ ਜਾ ਕੇ ਤੇ ਮੁੱਠ ਭਰ ਲਈ। ਮੈਨੂੰ ਸਾਡੇ ਲਈ ਬਚੇ ਨਾ ਹਨ, ਮੈਨੂੰ ਦਿਖਣ ਦਿਆ ਵੀ ਇਹ ਤੇ ਇਕੱਲਾ ਖਾਈ ਜਾਂਦਾ ਤੇ ਹੋਰ ਕਿਸੇ ਲਈ ਬਚਣਾ ਨਹੀਂ। ਐਦਾਂ ਭਰਿਆ ਜਿਹੜਾ ਟੱਪ ਟੱਪ, ਜਦੋਂ ਦੁਬਾਰਾ ਆਇਆ ਲੈਣ, ਮੈਂ ਸਾਰਾ ਵਿਹੜੇ 'ਚ ਚਲਾ ਕੇ ਮੈਂ ਐਦਾਂ ਜਿਹੜੇ ਕਿ ਬਚਪਨ ਦੀਆਂ ਕੁਝ ਕੁ ਵੇਲੇ ਜਦੋਂ ਇਕੱਠੇ ਭੈਣ ਭਰਾ ਹੁੰਦੇ ਆ, ਆਪਾਂ ਉਦੋਂ ਏਦਾਂ ਲੜਦੇ ਆ।
ਈਰਖਾ ਬਾਜੀ ਬੜੀ ਕਰਦੇ ਆ।
ਈਰਖਾਬਾਜੀ, ਸਹੀ ਗੱਲ, ਉਦੋਂ ਵੇਲੇ ਏਦਾਂ ਈਰਖਾਬਾਜੀ ਹੁੰਦੀ ਸੀ, ਏਦਾਂ ਲੜਦੇ ਹੁੰਦੇ ਆ ਆਪਾਂ। ਤੇ ਜਦੋਂ ਵੇਲਾ ਦੂਰ ਦੂਰ ਹੋ ਜਾਈਏ, ਪਿਆਰ ਫਿਰ ਪਤਾ ਲੱਗਦਾ ਭੈਣ ਭਰਾ ਕੀ ਚੀਜ਼ ਹੁੰਦੀ, ਫਿਰ ਪਿਆਰ ਵੱਧਦਾ ਜੇ। ਤੇ ਇਸੇ ਕਰਕੇ ਵੈਸੇ ਹੁਣ ਆਪਾਂ ਵੇਖੇ ਵੇਖਦੇ ਆ ਨਾ ਵੀ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਭੈਣ ਭਰਾ ਸਾਰੇ ਥੋੜੇ ਥੋੜੇ ਆ ਇੱਕ ਦੂਜੇ ਤੋਂ ਦੂਰ ਰਹਿੰਦੇ ਆ, ਤਾਂ ਜੋ ਜਿਹੜਾ ਵਾ ਉਹਨਾਂ ਦਾ ਪਿਆਰ ਬਣਿਆ ਰਵੇ, ਕਿਉਂਕਿ ਨੇੜੇ ਰਹਿਣ ਦੇ ਨਾਲ ਹਮੇਸ਼ਾ ਹੀ ਜਿਹੜੀ ਆ ਉਹ ਰਿਸ਼ਤਿਆਂ ਦੇ ਵਿੱਚ ਖਟਾਸ ਆਉਂਦੀ ਆ।
ਲੈ ਆ ਫੇਰ ਮੁੜ ਆਇਆ। ਇਹ ਕੁੱਤੇ ਦਾ।
ਇੱਟ ਕੁੱਤੇ ਦਾ ਵੈਰ ਰਹਿੰਦਾ, ਸਹੀ ਗੱਲ। ਵਾਧੂ ਹੋਣਾ ਭਰਾ।
ਲਿਆਓ ਇੱਕ ਮੇਰੇ ਚੋਬਰ ਤੋਂ ਕੰਮ ਕਰ ਲਈਏ ਨਾ।
ਹਮ ਚੋਬਾ ਹੱਥ ਲਾਉਣੇ ਤੂੰ ਵੀ ਵਾਧੂ ਇੰਨੇ ਕਰ, ਬਸ ਕਰ, ਬਸ ਕਰ। ਹਾਏ ਹੌਲੀ, ਤੇਲ ਦਾ ਛਿੱਟ ਪੈ ਚੱਲੀ ਸੀ। ਤੇ ਅੱਜ ਆਪਣੇ ਪ੍ਰਾਹੁਣੇ ਆਏ ਤੇ ਸਵੇਰ ਦੀ ਲਾਈਟ ਵੀ ਆਪਣੀ ਸਵੇਰ ਦੀ ਗਈ ਆ ਤੇ ਹੁਣ ਆਈ ਜੇ।
ਪਾਪਾ ਕਿੱਥੇ ਗਏ?
ਹੁਣ ਮੈਂ ਚਲੋ ਠੰਡੇ ਥਾਂ ਦੇ ਨਾਲ ਪੀਨੇ ਚਾਹ ਦੇ ਨਾਲੇ ਖਾਣੇ ਨਾਲ ਫੁੱਲ ਵੜੀਆਂ। ਪ੍ਰਾਹੁਣੇ ਕੀ ਆਖਣਗੇ?
ਠੰਡਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਬੜੇ ਹੀ ਦਿਨਾਂ ਬਾਅਦ ਜਿਹੜਾ ਕੈਮਰਾ ਜਿਹੜਾ ਚੁੱਕਿਆ ਵਾ, ਪਤਾ ਨਹੀਂ ਵਲੌਗ ਬਣਾਉਣ ਨੂੰ ਦਿਲ ਹੀ ਨਹੀਂ ਕਰਦਾ, ਗਰਮੀ ਇੰਨੀ ਕੁ ਜ਼ਿਆਦੀ ਹੈ ਨਾ ਕਿ ਇੱਕ ਗੈਸਟ ਆਏ ਸੀਗੇ ਘਰੇ ਤੇ ਕੰਮ ਕਾਰ ਕਰਕੇ ਆਖੀਦਾ ਕਿ ਚਲੋ ਹੁਣ ਬਸ ਏਸੀ ਥੱਲੇ ਬੈਠ ਹੀ ਜਾਓ, ਤੇ ਉਹਦਾ ਕਰਕੇ ਫਿਰ ਵਲੌਗ ਬਣਾਉਣ ਨੂੰ ਦਿਲ ਹੀ ਨਹੀਂ ਕਰਦਾ ਪਿਆ। ਤੇ ਜਦੋਂ ਤੁਹਾਨੂੰ ਪਤਾ ਨਾਲ ਇੱਕ ਗੈਸਟ ਆਏ ਹੋਣਾ ਤੇ ਫਿਰ ਉਹਨਾਂ ਦਾ ਵੀ ਥੋੜ੍ਹਾ ਜਿਹਾ ਕਰਕੇ ਤੇ ਕੰਮ ਕਾਰ ਜਿਹੜੇ ਆ ਉਹ ਜਿਹੜੇ ਜੁੜ ਜਾਂਦੇ, ਜ਼ਿਆਦੇ ਹੋ ਜਾਂਦੇ ਆ। ਤੇ ਮਾਸੀ ਦੀ ਕੁੜੀ ਆਈ ਸੀਗੀ, ਨਾਲ ਉਹਦਾ ਬੇਟਾ ਆਇਆ ਸੀਗਾ, ਤੇ ਉਹਨਾਂ ਦਾ ਕਰਕੇ ਆਪਣੇ ਜਿਹੜੇ ਕੰਮ ਕਾਰ ਜਿਹੜੇ ਸੀਗੇ ਆ ਪਾਣੀ ਡੋਲਤਾ ਜਾਂਦਾ, ਪ੍ਰਭ ਨੇ ਪਤਾ ਨਹੀਂ ਕੀ ਕੀਤਾ। ਤੇ ਕੰਮ ਜਿਹੜੇ ਹੀ ਉਹ ਥੋੜ੍ਹਾ ਤੁਹਾਨੂੰ ਪਤਾ ਜਦੋਂ ਪ੍ਰਾਹੁਣੇ ਆਏ ਹੋਏ ਹੋਣ ਤੇ ਫਿਰ ਥੋੜ੍ਹਾ ਜਿਹੜਾ ਕੰਮ ਕਾਰ ਵੱਧ ਜਾਂਦੇ ਆ। ਤੇ ਹੁਣ ਅੱਜ ਹੈਗਾ ਏ, ਮੈਨੂੰ ਲੱਗਦਾ ਅੱਜ ਆਪਾਂ ਨੂੰ ਛੇ ਸੱਤ ਦਿਨ ਹੋ ਗਏ ਆਪਾਂ ਵਲੋਗ ਨਹੀਂ ਪਾਇਆ। ਤੇ ਇਹ ਥੋੜ੍ਹਾ ਜਿਹਾ ਵਲੋਗ ਜਿਹੜਾ ਨਾ ਮਿਕਸ ਅਪ ਥੋੜ੍ਹਾ ਜਿਹੜਾ ਪਹਿਲਾਂ ਥੋੜ੍ਹਾ ਜਿਹਾ ਉੱਥੋਂ ਦਾ, ਮੈਨੂੰ ਲੱਗਦਾ ਕਿ ਸਾਰੀਆਂ ਛੁੱਟੀਆਂ ਨਿਕਲ ਚੱਲੀਆਂ ਤੇ ਆਪਣਾ ਵਲੋਗ ਅੱਜ ਜਿਹੜਾ ਵਾ ਜਦੋਂ ਦਾ ਆਪਾਂ ਮੰਮੀ ਉਹਨਾਂ ਦੇ ਕੋਲ ਗਏ ਸੀਗੇ ਉਦੋਂ ਦਾ ਉਹੀ ਵਲੋਗ ਜਿਹੜਾ ਤੁਰੇ ਜਾਂਦਾ ਆ। ਤੇ ਉੱਥੇ ਰਹਿ ਤੇ ਵਲੋਗ ਜਿਹੜਾ ਸੀਗਾ ਉਹ ਮਿਕਸ ਅਪ ਜਿਹਾ ਵਲੋਗ ਆ, ਥੋੜ੍ਹਾ ਜਿਹਾ ਉੱਥੋਂ ਦਾ ਵਾ, ਫਿਰ ਥੋੜ੍ਹਾ ਘਰੇ ਆ ਕੇ ਥੋੜ੍ਹਾ ਗੈਸਟ ਆ ਗਏ, ਥੋੜ੍ਹਾ ਉਹਨਾਂ ਦੀ ਕਲਿੱਪ ਲਈ। ਹੁਣ ਥੋੜ੍ਹਾ ਲਾਸਟ ਤੇ ਅੱਜ ਜਿਹੜਾ ਕਿ ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲੈਂਦੇ ਹਾਂ। ਗੱਲਾਂ ਬਾਤਾਂ ਇਹ ਹੈ ਕਿ ਗਾਇਸ ਅੱਜ ਕੱਲ੍ਹ ਵੇਖ ਲਓ ਬੱਚਿਆਂ ਦੇ ਵਿੱਚ ਇੱਕ ਸਾਡੇ ਲਾਗੇ ਨਾ ਇੱਥੇ ਬਹੁਤ ਹੀ ਵੱਡੀ ਜਿਹੜੀ ਹੈ ਨਾ ਇੱਕ ਦਿਲ ਦਹਿਲਾਉਣ ਵਾਲੀ ਜਿਹੜੀ ਖਬਰ ਉਹ ਹੋ ਗਈ, ਤੇ ਉਹਦਾ ਕਰਕੇ ਵੀ ਸਾਡਾ ਥੋੜ੍ਹਾ ਵਲੋਗ ਬਣਾਉਣ ਨੂੰ ਦਿਲ ਨਹੀਂ ਕੀਤਾ। ਤੇ ਇੱਦਾਂ ਸਾਡੇ ਨਾ ਲਾਗੇ ਬੱਚੇ ਬੱਚੇ ਆਪਸ 'ਚ ਲੜ ਪਏ ਤੇ ਹੁਣ ਇੱਕ ਬੱਚੇ ਨੇ ਦੂਜੇ ਬੱਚੇ ਦੇ ਚਾਕੂ ਮਾਰ ਕੇ ਉਹਨੂੰ ਮਾਰ ਦਿੱਤਾ ਵਿਚਾਰੇ ਨੂੰ। ਇੰਨਾ ਸੋਹਣਾ ਬੱਚਾ ਸੀ ਨਾ, ਤੇ ਉਹ ਵੀ ਜਿਹੜਾ ਮਾਰਨ ਵਾਲਾ ਉਹ ਵੀ ਚਲੋ ਵਧੀਆ ਘਰ ਦੇ ਵਿੱਚੋਂ ਹੀ, ਸਾਰੇ ਦੋਵੇਂ ਬੱਚੇ ਵਧੀਆ ਘਰ 'ਚੋਂ ਹੀ, ਪਰ ਪੇਰੈਂਟਸ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੁੰਦਾ ਹੈ ਨਾ। ਜੇ ਆਪਾਂ ਮਾਂ ਪਿਓ ਨੂੰ ਦੋਸ਼ ਦਈਏ, ਮਾਂ ਪਿਓ ਥੋੜ੍ਹੀ ਆਪਣੇ ਬੱਚੇ ਨੂੰ ਸਿਖਾਉਂਦਾ ਕਿ ਤੁਸੀਂ ਆਹ ਕਰੋ ਹੈ ਨਾ। ਇਹ ਬੱਚਿਆਂ ਦੇ ਹਾਂ ਪਤਾ ਨਹੀਂ ਅੱਜ ਕੱਲ੍ਹ ਗੁੱਸਿਆਂ ਨੂੰ ਹੀ ਕੀ ਹੋ ਗਿਆ। ਸਕੂਲ ਦੇ ਵਿੱਚ ਕੋਈ ਆਪਸ ਦੇ ਵਿੱਚ ਕੋਈ ਮਾੜੀ ਮੋੜ ਗੱਲਬਾਤ ਹੋਈ, ਉਹਦੇ ਤੋਂ ਗੱਲਬਾਤ ਵੱਧਦੀ ਵੱਧਦੀ ਜਿਹੜੀ ਉਹ ਵੱਧ ਹੀ ਗਈ ਤੇ ਬੱਚਿਆਂ ਨੇ ਆਪਸ ਦੇ ਵਿੱਚ ਰੰਜਿਸ਼ ਰੱਖੀ ਤੇ ਉਹ ਜਿਹੜਾ ਹਾਂ
ਹਾਲੇਲੂਇਆ। ਹਾਂਜੀ।
ਤੇ ਉਹਦਾ ਕਰਕੇ ਜਿਹੜਾ ਕਿ ਏਡੀ ਵੱਡੀ ਵਾਰਦਾਤ ਨੂੰ ਜਿਹੜਾ ਉਹ ਅੰਜਾਮ ਦਿੱਤਾ ਗਿਆ। ਤੇ ਬਸ ਉਹਦਾ ਕਰਕੇ ਥੋੜ੍ਹਾ ਜਿਹਾ ਵਲੋਗ ਬਣਾਉਣ ਨੂੰ ਦਿਲ ਨਹੀਂ ਕੀਤਾ। ਬੱਚੇ ਇੱਕ ਟੈਂਨਥ 'ਚ, ਇੱਕ ਇਲੈਵਨਥ 'ਚ ਪੜ੍ਹਦਾ, ਇੱਕ ਟਵੈਲਥ 'ਚ, ਨਹੀਂ ਇੱਕ ਟੈਂਨਥ 'ਚ, ਇੱਕ ਇਲੈਵਨਥ 'ਚ ਸ਼ਾਇਦ ਇੱਥੇ ਸੀਗਾ, ਮਤਲਬ ਟੈਂਨਥ ਤੋਂ ਲੈ ਕੇ ਟਵੈਲਵ ਤੱਕ ਦੇ ਵਿੱਚ ਵਿੱਚ ਸੀਗਾ। ਤੇ ਹੁਣ ਆ ਗਿਆ ਪ੍ਰਭ, ਤੇ ਅੱਜ ਲੱਗਣ ਦੀ ਗਰਮੀ ਬਹੁਤ ਜ਼ਿਆਦੀ, ਤੇ ਪ੍ਰਭ ਲੈ ਆਇਆ ਜੀ ਆਈਸਕ੍ਰੀਮਾਂ।
Yeah.
ਆਈਸਕ੍ਰੀਮਾਂ ਦਾ ਮੰਮਾ ਕੁਝ ਖਾਣ ਨੂੰ ਦਿਲ ਕਰਨ ਦਾ, ਤੇ ਇਹਨੇ ਨਾ ਆਪਣੇ ਖਾ ਖਾ ਕੇ ਤੇ ਆਪਣੇ ਫੇਸ ਤੇ ਵੇਖੋ ਰੋਜ਼ ਕੁਛ ਨਾ ਕੁਛ ਆਇਲੀ ਖਾ ਖਾ ਕੇ ਆਪਣੇ ਫੇਸ ਦੀ ਡੰਡ ਲਾ ਲਈ।
Yeah. Yeah.
ਤੇ ਮੈਨੂੰ ਕਿਹਾ ਕਿ ਹੁਣ ਕੁਛ ਆਇਲੀ ਨਹੀਂ ਖਾਣਾ, ਇਹਨੂੰ ਚੰਗਾ ਤੂੰ ਆਈਸਕ੍ਰੀਮ ਖਾ ਲਾ ਜਾਂ ਫਿਰ ਕੁਛ ਜੂਸ ਵਗੈਰਾ ਪੀਆ। ਤੇ ਅੱਜ ਆਈਸਕ੍ਰੀਮਾਂ ਦਾ ਪ੍ਰਭ ਨੇ ਲਾ ਦਿੱਤਾ ਢੇਰ।
ਤੇ ਜਾਂ ਫਿਰ ਕੁਛ ਜਾਂ ਫਿਰ
ਅੱਛਾ, ਤਾਈਓ ਤੇ ਕਹਿੰਦਾ ਪੈਸੇ ਨਹੀਂ ਬਚੇ, ਸੈਂਡਵਿਚ ਲੈ ਕੇ ਆਇਆ ਆਪਣੇ ਲਈ। ਉਧਰ ਦੇਖੋ ਤੇ ਸਾਡੇ ਲਈ ਵੇਲੋ
ਰੁਪਈਏ ਤਾਂ ਨਹੀਂ ਦਿੱਤੇ ਸੀ
ਤੇ ਤੂੰ ਹੋਰ ਰੁਪਈਏ ਲੈ ਜਾਂਦਾ, ਆਪਣੇ ਜੋਗੇ ਹੀ ਖੜੇ, ਮਤਲਬ ਕਿ ਆਪਣਾ ਹੀ ਪੂਰਾ ਕਰਕੇ ਆਉਣਾ ਸੀਗਾ ਹਨਾ, ਵੀ ਮੇਰਾ ਮੇਰਾ ਸਰ ਜੇ ਬਾਕੀ ਵੇਖੀ ਜਾਊ ਜੋ ਹੋਈ ਹਨਾ।
ਅੱਸੀ। ਪਹਿਲਾਂ ਨਾ ਕੋਣ ਖਾ ਲਈਏ,
ਪਹਿਲਾਂ ਮਾਂ ਆਪਣੇ ਮੂੰਹ ਚੋਂ ਬੁਰਕੀ ਕੱਢ ਕੇ ਵੀ ਬੱਚੇ ਨੂੰ ਦਿੰਦੀ ਆ ਵੀ ਮੈਂ ਆਪਣੇ ਪੁੱਤ ਲਈ ਰੱਖਾਂ, ਮੇਰੇ ਪੁੱਤ ਨੇ ਆਉਣਾ ਉਹ ਖਾਵੇ।
ਪਹਿਲਾਂ ਕੋਣ ਖਾ ਲਈਏ, ਫਿਰ ਤੁਹਾਨੂੰ ਵਿਖਾ ਵਿਖਾ ਖਾਵਾਂਗੇ ਕਿ ਨਹੀਂ?
ਤੇ ਪੁੱਤ ਇੱਧਰ ਦੇਖੋ, ਹਾਂ ਨਹੀਂ ਨਹੀਂ ਪਹਿਲਾਂ ਸੈਂਡਵਿਚ ਖਾ ਲਾ, ਥ੍ਰੀ ਥ੍ਰੀ ਸਿਕਸ ਹਾਂ ਉਹੀ ਫਿਰ ਤੁਹਾਨੂੰ ਵਿਖਾ ਵਿਖਾ ਕੇ ਸੈਂਡਵਿਚ ਖਾਊਂਗਾ ਨਾ।
ਇਦਾਂ ਕਰਦੇ ਆ। ਹਾਂ। ਨਹੀਂ ਨਹੀਂ, ਪਹਿਲਾਂ ਮੈਂ ਕੋਣ ਖਾ ਲਾ ਨਾ ਤੁਹਾਡੇ ਨਾਲ, ਫਿਰ ਤੁਹਾਨੂੰ ਵਿਖਾ ਵਿਖਾ।
ਇੱਧਰ ਵਿੱਚ ਆਇਆ ਸਨੋਇਆ, ਸਨੋਇਆ ਲਈ ਕੀ ਲੈ ਕੇ ਆਇਆ?
ਤੁਸੀਂ ਆਖਣਾ ਇੱਕ ਡੱਕੀ ਤੇ ਇੱਕ ਡੱਕੀ ਚ ਅੱਧਾ ਸੈਂਡਵਿਚ ਆਉ ਗਿਆ।
<laughs> ਮੈਂ ਤੇ ਇੱਕ ਡੱਕੀ ਲੈਣੀ ਆ, ਇਹਦੇ ਚ ਕਿਹੜੀ ਗੱਲ ਆ, ਵਨ ਬਾਈਟ ਤੋਂ ਮੇਰੇ ਲਈ ਬਣਤੀ ਹੈ ਹੈਂ।
ਖਾ ਲਓ, ਨਹੀਂ ਤੇ ਮੁੱਕਦੀਆਂ ਬੜੀ ਛੇਤੀ ਹੁੰਦੀਆਂ ਜੇ ਰੋਟੀਆਂ।
ਤੇ ਚਲੋ ਗਾਇਸ ਹੁਣ ਇਹ ਆਪਣੀ ਆਈਸਕ੍ਰੀਮ ਜਿਹੜੀ ਆ ਪਿਘਲ ਨਾ ਜਾਵੇ ਤੇ ਆਪਾਂ ਉਹ ਲਈਏ ਖਾ। ਤੇ ਆ ਜਾਓ ਜਿਹੜੇ ਇੰਨੀ ਗਰਮੀ ਦੇ ਵਿੱਚ ਖਾਣੀ ਆਈਸਕ੍ਰੀਮ ਆ,
ਪਿਘਲਦੀ ਤੇ ਨਹੀਂ ਐਡੀ ਛੇਤੀ, ਗੁਪਤੀ ਛੇਤੀ।
ਗੁਪਤ ਛੇਤੀ ਹੋ ਜਾਣੀ, ਪਰ ਆਪਣੇ ਤੇ ਇਹਦੇ ਚ ਵੀ ਝੜੱਪ ਮਾਰ ਜਾਣੀ। ਫਿਰ ਦਿੰਨੇ ਆ ਪੁੱਤ, ਦਿੰਨੇ ਆ ਦਿੰਨੇ ਆ। ਸਨੋਈ ਸਾਡੀ ਨੂੰ ਤੇ ਪਹਿਲਾਂ ਹੁੰਦਾ ਵੀ ਮੈਨੂੰ ਮਿਲ ਜੇ, ਬਾਕੀ ਬਾਅਦ ਚ ਸਾਰੇ ਕੋਈ ਗੱਲ ਨਹੀਂ ਹਨਾ।
ਬੂਹੇ ਟੋਲੋ, ਮੱਖੀਆਂ ਆ ਗਈਆਂ। ਵੀਡੀਓ ਬਣਾਉਣੇ ਤੇ। ਲੋ ਗਾਇਸ, ਆਪਾਂ ਆ ਗਿਆ ਬਾਹਰ ਤੇ ਬਾਹਰ ਇੰਨੀ ਕੁ ਜ਼ਿਆਦਾ ਜਿਹੜੀ ਗਰਮੀ ਆ ਨਾ, ਕੋਈ ਕਹਿ ਨਹੀਂ ਸਕਦਾ ਕਿ ਬਾਹਲੀ ਜ਼ਿਆਦਾ ਗਰਮੀ ਆ ਤੇ ਇੰਨਾ ਪਸੀਨਾ ਆਉਂਦਾ ਨਾ ਬਾਹਰ ਬੈਠਿਆਂ। ਹਾਏ ਹਾਏ, ਕੀ ਹੋ ਗਿਆ ਸੁਣਾਇਆ ਤੈਨੂੰ? ਅੱਜ ਸਾਡਾ ਪੂੜਾ ਜਿਹੜਾ ਟੁੱਟ ਗਿਆ ਤੇ ਇਹ ਆਪਾਂ ਕੱਢ ਕੇ ਰੱਖਿਆ ਬਾਹਰ। ਹੁਣ ਪ੍ਰਭ ਕਹਿਣ ਦਿਆ ਸੀ ਵੈਸੇ ਮੈਨੂੰ ਬਣਾ ਲੂੰਗਾ ਮੰਮਾ, ਤੇ ਜੇ ਉਹ ਤੋਂ ਬਣਾਇਆ ਗਿਆ ਠੀਕ ਆ, ਨਹੀਂ ਤੇ ਆਪਾਂ ਨੂੰ ਸੁੱਟ ਆਵਾਂਗੇ। ਤੇ ਬੜੀ ਗਰਮੀ ਬਹੁਤ ਜ਼ਿਆਦਾ। ਰੋਟੀ ਆਪਾਂ ਬਣਾ ਲਈ ਆ, ਆਪਾਂ ਜਗਰੂਪ ਨੇ ਖਾ ਲਈ, ਜਗਰੂਪ ਨੇ ਖਾਣੀ ਸੀਗੀ ਬਸ, ਉਹਨਾਂ ਨੇ ਖਾ ਲਈ ਆ। ਤੇ ਪ੍ਰਭ ਅੰਦਰ ਪਿਆ, ਜਗਰੂਪ ਨੇ ਕਿਹੜੀ ਸੌਣਾ ਸੀ ਤੇ ਇਸ ਕਰਕੇ ਉਹ ਅੰਦਰ ਲੰਮੇ ਪੈ ਗਏ। ਟਾਈਮ ਹੋ ਗਿਆ ਸ਼ਾਮ ਦਾ ਸਾਢੇ ਸੱਤ ਵਜੇ ਦਾ ਤੇ ਮੈਂ ਵੇਖਣ ਡਈ ਹਾਂ, ਮੈਂ ਕਿਹਾ ਚੱਲ ਥੋੜ੍ਹਾ ਟਾਈਮ ਬਾਹਰ ਪੈਂਦੇ, ਥੋੜ੍ਹਾ ਹੈ ਨਾ ਫਰੈਸ਼ ਜਿਹਾ ਹੁੰਦੇ ਹਾਂ। ਸਾਰਾ ਦਿਨ ਏ ਸੀ ਥੱਲੇ ਬੈਠ ਬੈਠ ਕੇ ਵੀ ਬੰਦਾ ਬੋਰ ਹੀ ਹੋ ਜਾਂਦਾ ਵਾ, ਤੇ ਇਸ ਕਰਕੇ ਆਪਾਂ ਥੋੜ੍ਹਾ ਬਾਹਰ ਬਹਿ ਗਏ। ਤੇ ਹੁਣ ਆਪਾਂ ਰੋਟੀ ਰੂਟੀ ਬਣਾ ਲਈ ਆ, ਖਾ ਲਈ ਆ। ਤੇ ਇੰਨੇ ਦਿਨ ਜਿਹੜਾ ਕੀ ਆ ਹੁਣ ਨਾ ਆਦਤ ਜਿਹੀ ਨਹੀਂ ਰਹੀ ਹੈ ਨਾ ਵਲੋਗ ਜਿਹਾ ਬਣਾਉਣ ਦੀ, ਤੇ ਇਸ ਕਰਕੇ ਹੌਲੀ ਹੌਲੀ ਫਿਰ ਦੁਬਾਰਾ ਸ਼ੁਰੂ ਕਰਾਂਗੇ। ਤੇ ਅੱਜ ਬੜੇ ਦਿਨਾਂ ਬਾਅਦ ਜਿਹੜਾ ਮੈਂ ਵਲੋਗ ਜਿਹੜਾ ਵਾ ਸ਼ੁਰੂਆਤ ਕੀਤੀ ਆ, ਤੇ ਚਲੋ ਹੌਲੀ ਹੌਲੀ ਇੱਦਾਂ ਬਣੇ ਰਹੋ, ਕਦੀ ਕਦਾਈ ਵਲੋਗ ਜਿਹੜਾ ਆਪਾਂ ਪਾ ਦਿਆ ਕਰਾਂਗੇ, ਤੁਹਾਨੂੰ ਆਪਾਂ ਆਪਣੀ ਅਪਡੇਟ ਦਿੰਦੇ ਰਵਾਂਗੇ। ਤੇ ਇਸ ਵਾਰ ਗਰਮੀਆਂ ਦੇ ਵਿੱਚ ਛੁੱਟੀਆਂ ਦੇ ਵਿੱਚ ਆਪਾਂ ਕਿਤੇ ਵੀ ਨਹੀਂ ਘੁੰਮਣ ਗਏ, ਕਿਉਂਕਿ ਗਰਮੀ ਬੜੀ ਸੀਗੀ, ਘਰੋਂ ਬਾਹਰ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ। ਲੋਕੀ ਪਤਾ ਨਹੀਂ ਮੈਂ ਨਹੀਂ ਧੰਨ ਆ ਕਿੱਦਾਂ ਹੈ ਨਾ ਬਾਹਰ ਘੁੰਮਦੇ ਫਿਰਦੇ ਆ, ਤੇ ਆਪਣੇ ਵਰਗਿਆਂ ਨੂੰ ਤਾਂ ਘਰੋਂ ਨਿਕਲਣਾ ਹੀ ਜਿਹੜਾ ਬਹੁਤ ਜਿਹੜਾ ਮਹਾਂ ਪਾਪ ਲੱਗਦਾ। ਉਹੀ ਜਿਹੜੇ ਚਾਰ ਪੰਜ ਦਿਨ ਆਪਾਂ ਮੰਮੀ ਉਹਨਾਂ ਦੇ ਕੋਲ ਲਾ ਆਏ ਪਹਿਲੀਆਂ ਛੁੱਟੀਆਂ ਦੇ ਵਿੱਚ ਵਿੱਚ, ਲਾ ਲਓ ਕਿ ਚਾਰ ਤਰੀਕ ਨੂੰ ਗਿਆ ਤੇ ਆਪਾਂ ਅੱਠ ਕੁ ਤਰੀਕ ਨੂੰ ਆ ਗਏ ਹਾਂ, ਉਹੀ ਬਸ ਗਏ ਹਾਂ। ਉਸ ਤੋਂ ਬਾਅਦ ਵਿੱਚ ਆਪਾਂ ਕਿਤੇ ਨਹੀਂ ਗਏ। ਹੁਣ ਥੋੜ੍ਹੇ ਕੁ ਦਿਨਾਂ ਤੱਕ ਸਿਸਟਰ ਤੋਂ ਜਾਣ ਦਾ ਇਰਾਦਾ ਵਾ, ਸ਼ਾਇਦ ਹੋ ਸਕਦਾ ਆਪਾਂ ਜਾਈਏ ਤੇ ਫਿਰ ਉਹ ਵਲੋਗ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੇ ਬਣ ਪਾਇਆ ਤੇ। ਤੇ ਚਲੋ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਐਂਡ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤੇ ਮੈਂ ਵੇਖਣ ਡਈ ਹਾਂ ਉੱਧਰ ਨੂੰ, ਮੈਂ ਕੋਈ ਨਿਕਲੇ ਬਾਹਰ ਗੱਲਬਾਤ ਕਰਦੇ ਆ। ਅਮਨ ਹੋਣੀ ਵੀ ਉਹਨਾਂ ਦੇ ਘਰੇ ਵੀ ਪ੍ਰਾਹੁਣੇ ਆਏ ਆ, ਉੱਧਰ ਵੜੀ ਆ ਤੇ ਉਹਦੀਆਂ ਨਨਾਣਾਂ ਆਈਆਂ, ਛੁੱਟੀਆਂ ਥੋੜ੍ਹੀਆਂ ਰਹਿ ਗਈਆਂ ਤਾਂ ਕਰਕੇ। ਤੇ ਅੱਜ ਦੀ ਵੀਡੀਓ ਨੂੰ ਇੱਥੇ ਹੀ ਕਰਦੇ ਐਂਡ, ਮਿਲਦੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤੇ ਵੇਖੋ ਗੱਲ ਕਰਦਿਆਂ ਕਰਦਿਆਂ ਹੀ ਪਸੀਨਾ ਤੁਰਿਆ ਆਉਂਦਾ ਆ। ਤੇ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰੋ subscribe. Bye bye video, bye bye.